ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਹਾਜ਼ਰ ਹਾਂ ਇੱਕ ਵਾਰ ਫੇਰ ਨਵੀਆਂ ਬੁਝਾਰਤਾਂ ਲੈ ਕੇ। ਪਿਛਲੀ ਵੀਡੀਓ ਵਿੱਚ ਅਸੀਂ ਜੋ ਬੁਝਾਰਤ ਪੁੱਛੀ ਸੀ, ਸਰੀਰ ਦੇ ਕਿਸ ਅੰਗ ਵਿੱਚੋਂ ਪਸੀਨਾ ਨਹੀਂ ਨਿਕਲਦਾ ਹੈ? ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਸੀ ਬੁੱਲ੍ਹ। ਚਲੋ ਵਧਦੇ ਹਾਂ ਅੱਜ ਦੀਆਂ ਨਵੀਆਂ ਬੁਝਾਰਤਾਂ ਵੱਲ। ਪਹਿਲੀ ਬੁਝਾਰਤ, ਇੱਦਾਂ ਦੀਆਂ ਕਿਹੜੀਆਂ ਦੋ ਜਗ੍ਹਾ ਹਨ ਜਿੱਥੇ ਇਨਸਾਨ ਮਰਦਾ ਨਹੀਂ? ਇੱਕ ਵਾਰੀ ਫਿਰ ਸੁਣੋ ਦੋਸਤੋ, ਇੱਦਾਂ ਦੀਆਂ ਕਿਹੜੀਆਂ ਦੋ ਜਗ੍ਹਾ ਹਨ ਜਿੱਥੇ ਇਨਸਾਨ ਮਰਦਾ ਨਹੀਂ? ਦੱਸੋ ਦੱਸੋ ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਕੀ ਹੈ ਜੀ? ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਹੈ ਜੀ ਦਿਲ ਅਤੇ ਯਾਦਾਂ ਵਿੱਚ ਕਦੇ ਵੀ ਇਨਸਾਨ ਨਹੀਂ ਮਰਦਾ। ਅਗਲੀ ਬੁਝਾਰਤ, ਸੌਣ ਤੋਂ ਇਲਾਵਾ ਇੱਦਾਂ ਦਾ ਕਿਹੜਾ ਕੰਮ ਹੈ ਜਿਸ ਨੂੰ ਅਸੀਂ ਅੱਖਾਂ ਬੰਦ ਕਰਕੇ ਕਰਦੇ ਹਾਂ? ਇੱਕ ਵਾਰੀ ਫਿਰ ਸੁਣੋ ਦੋਸਤੋ, ਸੌਣ ਤੋਂ ਇਲਾਵਾ ਇੱਦਾਂ ਦਾ ਕਿਹੜਾ ਕੰਮ ਹੈ ਜਿਸ ਨੂੰ ਅਸੀਂ ਅੱਖਾਂ ਬੰਦ ਕਰਕੇ ਕਰਦੇ ਹਾਂ? ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਹੈ ਜੀ ਛਿੱਕਣਾ, ਕਿਉਂਕਿ ਛਿੱਕਦੇ ਸਮੇਂ ਸਾਡੀਆਂ ਅੱਖਾਂ ਬੰਦ ਹੋ ਜਾਂਦੀਆਂ ਹਨ। ਅਗਲੀ ਬੁਝਾਰਤ, ਉਹ ਕੀ ਹੈ ਜੋ ਅੱਗ ਵਿੱਚ ਨਹੀਂ ਸੜਦਾ ਅਤੇ ਪਾਣੀ ਵਿੱਚ ਵੀ ਨਹੀਂ ਡੁੱਬਦਾ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕੀ ਹੈ ਜੋ ਅੱਗ ਵਿੱਚ ਨਹੀਂ ਸੜਦਾ ਅਤੇ ਪਾਣੀ ਵਿੱਚ ਵੀ ਨਹੀਂ ਡੁੱਬਦਾ? ਦੱਸੋ ਦੱਸੋ ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਕੀ ਹੈ ਜੀ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਬਰਫ਼। ਅਗਲੀ ਬੁਝਾਰਤ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਜੇ ਤੁਸੀਂ ਸੁੱਟ ਦਿੰਦੇ ਹੋ ਤਾਂ ਉਹ ਟੁੱਟ ਜਾਂਦੀ ਹੈ, ਪਰ ਜੇਕਰ ਤੁਸੀਂ ਉਸ ਨੂੰ ਸਮਾਈਲ ਦਿੰਦੇ ਹੋ ਤਾਂ ਬਦਲੇ ਵਿੱਚ ਉਹ ਵੀ ਤੁਹਾਨੂੰ ਸਮਾਈਲ ਦਿੰਦੀ ਹੈ? ਦੱਸੋ ਦੱਸੋ ਦੋਸਤੋ, ਇਹ ਕੀ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਜੇ ਤੁਸੀਂ ਸੁੱਟ ਦਿੰਦੇ ਹੋ ਤਾਂ ਉਹ ਟੁੱਟ ਜਾਂਦੀ ਹੈ, ਪਰ ਜੇਕਰ ਤੁਸੀਂ ਉਸ ਨੂੰ ਸਮਾਈਲ ਦਿੰਦੇ ਹੋ ਤਾਂ ਬਦਲੇ ਵਿੱਚ ਉਹ ਵੀ ਤੁਹਾਨੂੰ ਸਮਾਈਲ ਦਿੰਦੀ ਹੈ? ਦੋਸਤੋ, ਜ਼ਿਆਦਾਤਰ ਤਾਂ ਲੋਕਾਂ ਨੂੰ ਪਤਾ ਹੋਣਾ ਇਸ ਦਾ ਜਵਾਬ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਸ਼ੀਸ਼ਾ, ਆਈਨਾ, ਮਿਰਰ। ਅਗਲੀ ਬੁਝਾਰਤ, ਉਹ ਕਿਹੜਾ ਡਰ ਹੈ ਜੋ ਔਰਤਾਂ ਨੂੰ ਸੁੰਦਰ ਦਿਖਾਉਣ ਵਿੱਚ ਮਦਦ ਕਰਦਾ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕਿਹੜਾ ਡਰ ਹੈ ਜੋ ਔਰਤਾਂ ਨੂੰ ਸੁੰਦਰ ਬਣਾਉਣ ਵਿੱਚ ਮਦਦ ਕਰਦਾ ਹੈ? ਦੱਸੋ ਦੱਸੋ ਦੋਸਤੋ, ਉਹ ਕਿਹੜਾ ਡਰ ਹੈ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਪਾਊਡਰ।
ਅਗਲੀ ਬੁਝਾਰਤ। ਇੱਕ ਡੈਸ਼ ਮੁੰਡਾ ਸੀ, ਉਹ ਡੈਸ਼ ਲੈਣ ਗਿਆ। ਉਸ ਦੀ ਡੈਸ਼ ਡੁੱਲ੍ਹ ਗਈ। ਉਸ ਨੂੰ ਡੈਸ਼ ਮੁੰਡਾ ਮਿਲਿਆ। ਉਸਨੇ ਡੈਸ਼ ਮੁੰਡੇ ਨੂੰ ਕਿਹਾ, ਮੇਰੀ ਡੈਸ਼ ਇਕੱਠੀ ਕਰ ਦੇ, ਮੈਂ ਤੈਨੂੰ ਅੱਧੀ ਡੈਸ਼ ਦੇ ਦਊਂਗਾ। ਇੱਕ ਵਾਰੀ ਫਿਰ ਸੁਣੋ ਦੋਸਤੋ। ਇੱਕ ਡੈਸ਼ ਮੁੰਡਾ ਸੀ, ਉਹ ਡੈਸ਼ ਲੈਣ ਗਿਆ। ਉਸ ਦੀ ਡੈਸ਼ ਡੁੱਲ੍ਹ ਗਈ। ਉਸ ਨੂੰ ਡੈਸ਼ ਮੁੰਡਾ ਮਿਲਿਆ। ਉਸਨੇ ਡੈਸ਼ ਮੁੰਡੇ ਨੂੰ ਕਿਹਾ, ਮੇਰੀ ਡੈਸ਼ ਇਕੱਠੀ ਕਰ ਦੇ, ਮੈਂ ਤੈਨੂੰ ਅੱਧੀ ਡੈਸ਼ ਦੇ ਦਊਂਗਾ। ਦੱਸੋ ਦੱਸੋ ਦੋਸਤੋ, ਖਾਲੀ ਸਥਾਨ ਵਿੱਚ ਕੀ ਆਏਗਾ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਚੀਨੀ। ਦੋਸਤੋ, ਇਸ ਬੁਝਾਰਤ ਦਾ ਜਵਾਬ ਕਿਸ ਕਿਸ ਨੇ ਬੁੱਝ ਲਿਆ ਸੀ, ਕਮੈਂਟ ਬਾਕਸ ਵਿੱਚ ਜ਼ਰੂਰ ਰਿਪਲਾਈ ਕਰਿਓ। ਵੀਡੀਓ ਲਾਈ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਚਲੋ ਵਧਦੇ ਹਾਂ ਅਗਲੀ ਬੁਝਾਰਤ ਵੱਲ। ਉਹ ਕੀ ਹੈ ਜੋ ਅੱਧੀ ਰਾਤ ਨੂੰ ਆਉਂਦੀ ਹੈ ਅਤੇ ਅੱਧੀ ਰਾਤ ਨੂੰ ਹੀ ਚਲੀ ਜਾਂਦੀ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕੀ ਹੈ ਜੋ ਅੱਧੀ ਰਾਤ ਨੂੰ ਆਉਂਦੀ ਹੈ ਅਤੇ ਅੱਧੀ ਰਾਤ ਨੂੰ ਹੀ ਚਲੀ ਜਾਂਦੀ ਹੈ? ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਕੀ ਹੈ ਜੀ? ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਹੈ ਜੀ ਤਾਰੀਖ। ਅਗਲੀ ਬੁਝਾਰਤ। ਵਧੀਆ ਰਾਤ ਅਨੋਖਾ ਮੀਂਹ, ਸਾਰਾ ਖੇਤ ਨਹਾਇਆ, ਪਾਣੀ ਤਾਂ ਪੂਰਾ ਸ਼ੁੱਧ ਸੀ ਪਰ ਪੀ ਨਹੀਂ ਕੋਈ ਪਾਇਆ। ਇੱਕ ਵਾਰੀ ਫਿਰ ਸੁਣੋ ਦੋਸਤੋ, ਵਧੀਆ ਰਾਤ ਅਨੋਖਾ ਮੀਂਹ, ਸਾਰਾ ਖੇਤ ਨਹਾਇਆ, ਪਾਣੀ ਤਾਂ ਪੂਰਾ ਸ਼ੁੱਧ ਸੀ ਪਰ ਪੀ ਨਹੀਂ ਕੋਈ ਪਾਇਆ। ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਕੀ ਹੈ ਜੀ? ਦੋਸਤੋ, ਇਸ ਦਾ ਜਵਾਬ ਹੈ ਜੀ ਤਰੇਲ। ਅਗਲੀ ਬੁਝਾਰਤ। ਉਹ ਕੀ ਹੈ ਜਿਸ ਨੂੰ ਸਾਰੇ ਲੋਕ ਹਨੇਰੇ ਵਿੱਚ ਕਰਦੇ ਹਨ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕੀ ਹੈ ਜਿਸ ਨੂੰ ਸਾਰੇ ਲੋਕ ਹਨੇਰੇ ਵਿੱਚ ਹੀ ਕਰਦੇ ਹਨ? ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਕੀ ਹੈ ਜੀ? ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਹੈ ਜੀ ਰੋਸ਼ਨੀ, ਜਿਸ ਨੂੰ ਸਾਰੇ ਹਨੇਰੇ ਵਿੱਚ ਹੀ ਜਗਾਉਂਦੇ ਹਨ। ਅਗਲੀ ਬੁਝਾਰਤ। ਜੇਕਰ ਤੁਸੀਂ ਦੋ ਮੰਜ਼ਿਲਾ ਇਮਾਰਤ ਤੋਂ ਛਾਲ ਮਾਰੋ ਤਾਂ ਤੁਸੀਂ ਕਿੱਥੇ ਜਾ ਕੇ ਡਿੱਗੋਗੇ? ਇੱਕ ਵਾਰੀ ਫਿਰ ਸੁਣੋ ਦੋਸਤੋ, ਜੇਕਰ ਤੁਸੀਂ ਦੋ ਮੰਜ਼ਿਲਾ ਇਮਾਰਤ ਤੋਂ ਛਾਲ ਮਾਰੋ ਤਾਂ ਤੁਸੀਂ ਕਿੱਥੇ ਜਾ ਕੇ ਡਿੱਗੋਗੇ? ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਤਾਂ ਤਕਰੀਬਨ ਸਾਰਿਆਂ ਨੂੰ ਹੀ ਪਤਾ ਹੋਣਾ ਏ। ਦੋਸਤੋ, ਇਸ ਦਾ ਜਵਾਬ ਹੈ ਜੀ ਹਸਪੀਟਲ ਦੇ ਬੈੱਡ ਤੇ।
ਅਗਲੀ ਬੁਝਾਰਤ, ਤੁਹਾਡੇ ਕਹਿਣ ਤੇ ਹੀ ਮੈਂ ਵੱਜਦਾ ਹਾਂ, ਪਰ ਫਿਰ ਵੀ ਪਤਾ ਨਹੀਂ ਕਿਉਂ ਮੇਰੇ ਵੱਜਣ ਤੇ ਤੁਸੀਂ ਪਰੇਸ਼ਾਨ ਹੁੰਦੇ ਹੋ। ਦੱਸੋ ਦੱਸੋ ਦੋਸਤੋ, ਮੈਂ ਕੀ ਹਾਂ? ਦੋਸਤੋ, ਇਸ ਬੁਝਾਰਤ ਦਾ ਜਵਾਬ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ Soldier hub stories ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ। ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਦੋਸਤੋ।